ਅੱਜ ਪਿੰਡ ਭਾਗੋਕੇ ਆਪਾਂ ਨੂੰ ਹਾਇਰ ਦੇ ਇਨਵਰਟਰ AC ਦੀ ਕੰਪਲੇਂਟ ਆਈ ਆ। 10 ਕੁ ਦਿਨਾਂ ਤੋਂ ਇਹ ਬੜੀ ਮਾਈਨਰ ਜਿਹੀ ਕੂਲਿੰਗ ਕਰਦਾ ਸੀਗਾ। ਕੱਲ੍ਹ ਦੀ ਇਹ ਕੂਲਿੰਗ ਛੱਡ ਗਿਆ ਤੇ ਕਸਟਮਰ ਦਾ ਕਹਿਣਾ ਸੀ ਵੀ ਰਾਤੀਂ ਇਹਨੇ ਧੂੰਆਂ ਜਿਹਾ ਕੱਢਿਆ, ਉਸ ਤੋਂ ਬਾਅਦ ਅਸੀਂ ਇਹਨੂੰ ਬੰਦ ਕਰਤਾ। ਅੱਜ ਆ ਕੇ ਆਪਾਂ AC check ਕੀਤਾ ਆ, ਐਂਪੀਅਰ ਲੈਣੇ ਇਹਨੇ ਸ਼ੁਰੂ ਕਰਤੇ ਆ, ਜਾਣੀ ਕਿ ਕੂਲਿੰਗ ਕਰਨ ਲੱਗ ਪਿਆ, ਪਰ ਕੂਲਿੰਗ ਬਿਲਕੁਲ ਵੀ ਬਾਹਰ ਨਹੀਂ ਕੱਢਦਾ। ਹੁਣ ਜੇ ਥੱਲੇ ਬਲੋਅਰ ਵਾਲੇ ਪਾਸੇ ਵੇਖੀਏ ਤੇ ਬਲੋਅਰ ਪੂਰਾ ਚੋਕ ਹੋਇਆ ਹੋਇਆ ਮਿੱਟੀ ਨਾਲ, ਤੇ ਇਹਦਾ ਕਵਰ ਖੋਲ੍ਹ ਕੇ ਜਦੋਂ ਆਪਾਂ ਇਹਦੀ ਕੋਇਲ ਚੈੱਕ ਕਰਨ ਲੱਗੇ ਤਾਂ ਬਾਹਰ ਫਿਲਟਰਾਂ ਤੋਂ ਹੀ ਅੰਦਾਜ਼ਾ ਲਾ ਲਿਆ ਵੀ ਇਹਦੇ 'ਚ ਮਸਲਾ ਕੀ ਆ। ਫਿਲਟਰਾਂ ਤੇ ਐ ਭਾਰੀ ਮੇਕਅਪ ਹੋਇਆ ਹੋਇਆ, ਜਿਹਦੇ ਕਰਕੇ ਇਹਦਾ ਮਾੜਾ ਮੋਟਾ ਸਾਹ ਵੀ ਬਾਹਰ ਨਹੀਂ ਨਿਕਲਦਾ। ਹੁਣ ਪਹਿਲਾਂ ਤੇ ਇਹਦੀ ਕਰਦੇ ਆ ਸਰਵਿਸ, ਤੇ ਜਿਹੜਾ ਧੂੰਆਂ ਨਿਕਲਣ ਦਾ ਮੇਨ ਕਾਰਨ ਇਹ ਆ ਵੀ ਇਹਦੀ ਬਲੋਅਰ ਦੀ ਸਪੀਡ, ਹਵਾ ਦਾ ਫਲੋ ਬਾਹਰ ਨਹੀਂ ਨਿਕਲਦਾ ਸੀਗਾ, ਜਿਹਦੇ ਕਰਕੇ ਕੂਲਿੰਗ ਕੋਇਲ ਤੇ ਠੰਡਕ ਜ਼ਿਆਦੀ ਹੁੰਦੀ ਸੀਗੀ, ਬਰਫ਼ ਜੰਮਦੀ ਸੀਗੀ। ਕਾਫੀ ਜ਼ਿਆਦਾ ਮਿੱਟੀ ਨਾਲ ਭਰਿਆ ਹੋਇਆ AC ਆ, ਤੇ ਜੇ ਹੁਣ ਇਹਦੇ ਵੇਸਟੇਜ ਪਾਣੀ ਵੱਲ ਵੇਖੀਏ ਤਾਂ ਨਿਰੀ ਗਾਰ ਬਾਲਟੀ ਚੋਂ ਨਿਕਲ। ਪਿਛਲੇ ਪਾਸੇ ਇਹਦੀ ਡਰੇਨ ਪਾਈਪ ਦਾ ਪਾਣੀ ਕੰਧ ਨਾਲ ਵਗਦਾ ਸੀ, ਜਿਹਦਾ ਕਰਕੇ ਸਾਰੀ ਸਲਾਬ ਆਈ ਹੋਈ ਤੇ ਪੱਥਰ ਖਰਾਬ ਹੋਣ ਡਿਆ ਸੀ। ਮੌਕੇ ਤੇ ਆਪਣੇ ਕੋਲ ਜੋ ਜੁਗਾੜ ਹੋ ਸਕਿਆ ਕਰਕੇ ਆਪਾਂ ਇਹਦਾ ਪਾਣੀ ਬਾਹਰ ਕੱਢਤਾ, AC ਕਰਤਾ ਔਨ। ਹੁਣ ਜੇ ਇਹਦੀ ਰਿਟਰਨ ਚੈੱਕ ਕਰੀਏ, ਪੂਰੀ ਵਧੀਆ ਆਉਂਦੀ ਆ। ਆਜੋ ਹੁਣ ਅੰਦਰ ਜਾ ਕੇ ਕੂਲਿੰਗ ਚੈੱਕ ਕਰਦੇ ਆ। ਤੇ ਜੇ ਹੁਣ ਕੂਲਿੰਗ ਵੱਲ ਵੇਖੀਏ ਤਾਂ ਮੈਂ ਕਹਿੰਦਾ ਧੂੜਾਂ ਪੱਟੀ ਆਉਂਦੀ ਆ। ਘੰਟੇ ਕੁ ਤੱਕ ਇੱਥੇ ਸ਼ਿਮਲੇ ਵਾਲਾ ਮਾਹੌਲ ਬਣਿਆ ਲੈ।